ਜੋ ਕੁਛ ਕਹਿਣਾ ਹੋਊਗਾ।
ਹਾਂਜੀ, ਮੰਮੀ ਲੱਗੇ ਨੇ ਅੱਜ ਮੇਥੇ ਵਾਲੀ ਰੋਟੀ ਬਣਾਉਣ। ਅੱਜ ਸਵੇਰੇ ਉੱਠ ਕੇ ਕਰ ਲਈ ਮੇਥੇ ਵਾਲੀ ਤਿਆਰੀ, ਹੈ ਨਾ?
ਹਾਂ, ਸਾਜਰੇ ਉੱਠ ਕੇ ਕੋਲ ਵਿਹੜੇ 'ਚ ਲੱਗੇ ਹੋਏ ਨੇ, ਜਿਹੜਾ ਆਪਾਂ ਮੋਟਰ ਜਾਣਾ ਸੀਗਾ।
ਘਰ ਦੀ ਚੀਜ਼, ਘਰ ਦੇ ਵਿੱਚ ਲੱਗੀ ਚੀਜ਼ ਆ, ਇਹ ਬਹੁਤ ਮੌਜ ਆ ਜੀ।
ਹਾਂ, ਥੋੜੇ ਡੱਕੇ ਧਨੀਏ ਦੇ ਪਾ ਲਏ, ਮੇਥੇ ਪਾ ਲਏ।
ਧਨੀਆ ਕੱਲ ਧਨੀਆ ਬਹੁਤ ਘੱਟ ਆ ਕੱਲ ਜਦ ਮੈਂ ਆਲੂਆਂ ਦੇ ਵਿੱਚ ਪਾਇਆ ਨਾ, ਆਲੂ ਵਾਲੀ ਪਿੱਠੀ 'ਚ ਬਹੁਤ ਔਖਾ ਮਿਲਿਆ।
ਧਨੀਆ ਕੱਲ ਉਹ ਆਦਾ ਬਾਗੀ ਇਹਨੇ ਤੋਂ ਖਾ ਲਿਆ, ਕੋਰੇ ਨੇ ਕਰਤਾ। ਅਜੇ ਹੁਣ ਪੈਂਦੀ ਠੰਡ ਨਹੀਂ ਪੈਂਦੀ, ਇਹ ਵਧਣ ਨਹੀਂ ਦਿੰਦਾ ਹੈਗਾ।
ਠੰਡ ਨੇ ਹੈ ਨਾ। ਹੂੰ
ਪਹਿਲੇ ਜਿਹੜਾ ਤੋੜਨੇ ਵਾਲੀ ਉਹ ਦੋ ਵਾਰੀ ਲੈ ਕੇ ਗਈਆਂ ਨੇ, ਹੋ ਗਈ ਹਲਦੀ।
ਠੰਡ ਕਰਕੇ।
ਹਾਂ, ਠੰਡ ਕਰਕੇ। ਵੈਸੇ ਹਾਂ ਵੀ ਪੱਕ ਵੀ ਗਈ ਹੋਣੀ ਹੈ, ਇਹੀ ਕਿਹੜੀ ਗੱਲ ਹੈ, ਮੌਸਮ ਹੈ, ਲਈ ਹੋਈ ਹੈ।
ਸਹੀ ਗੱਲ। ਚਲੋ, ਜਸ਼ਮਨ ਤੇ ਹਰਸ਼ਪ੍ਰੀਤ ਨੇ ਤਾਂ ਖਾ ਲਈ ਰੋਟੀ, ਹੈ ਨਾ?
ਹਾਂ ਹਾਂ,
ਮੈਂ ਤੇ ਰਾਤ ਰਹਿ ਗਏ। ਡੈਡੀ ਨੇ ਖਾ ਲਈ?
ਨਾ, ਅਜੇ ਤਾਂ ਪੁੱਤ ਇਹ ਰੋਟੀ ਹੌਲੀ ਪੱਕਦੀ ਹੁੰਦੀ ਹੈ ਨਾ, ਵੈਸੇ ਡਰਦੀ ਵੀ ਹੌਲੀ ਤੇ ਮੈਨੂੰ ਹੱਥ ਧੋਣ ਜਾਂ ਕੁਛ ਪੈਣਾ
ਧੁੱਪ ਤਾਂ ਅੱਜ ਫੇਰ ਨਹੀਂ ਨਿਕਲਦੀ ਲੱਗਦੀ, ਠੰਡੇ ਬਹੁਤ ਆ,
ਪਤਾ ਬਸ। ਹਾਂ, ਇਹ ਬੁਰਾ ਹਾਲ ਹੈ ਬਹੁਤ ਠੰਡ ਦਾ। ਉਹ ਕੋਠੇ ਧੁੰਦ ਪਈ ਹੋਈ ਸੀਗੀ, ਉਹ ਧੁੰਦ ਪਈ ਹੋਈ ਸਵੇਰੇ।
ਬਹੁਤ ਜ਼ਿਆਦਾ ਠੰਡ ਆ ਜੀ। ਫਿਰ ਦੇਖ ਲਓ, ਉਹਦੇ ਹਰਸ਼ਪ੍ਰੀਤ ਦੇ ਪਾਪਾ ਨੇ ਪੋਰਚ ਵਗੈਰਾ ਧੋਤੀ, ਦੇਲੀਆਂ ਤੇ ਵੀ ਪਾਣੀ ਮਾਰਤਾ। ਪੋਰਚੇ ਬਾਹਰੋਂ ਪੋਰਚੇ ਧੋ ਦਿੰਦੇ ਨੇ, ਅੰਦਰਲਾ ਹੀ ਬਹੁਤ ਹੋ ਜਾਂਦਾ ਜੀ ਠੰਡ ਕਰਕੇ। ਹਲਦੀ ਦੇਖੋ ਜੀ, ਕੱਖ ਵੀ ਬਹੁਤ ਹੋਏ ਹੋਏ ਨੇ। ਹਲਦੀ ਦੇਖੋ, ਇੱਕ ਸੁੱਕ ਕੇ ਵਿਛ ਚੁੱਕੀ ਆ। ਬਹੁਤ ਠੰਡ ਆ ਜੀ, ਜਿੰਨੀ ਵੀ ਕਹਿ ਦੀ ਉਨੀ ਠੰਡ ਆ ਬਾਹਰ ਤਾਂ। ਆਪਣਾ ਲਸਣ, ਮੂਲੀਆਂ ਤਾਂ ਆਪਣੀਆਂ ਪੱਕ ਗਈਆਂ, ਕਹਿੰਦੇ ਵੀ ਮੋਟਰ ਤੇ ਬੀਜੀਆਂ ਹੋਈਆਂ ਨੇ, ਵੀ ਉੱਥੋਂ ਮੰਗਾ ਲਿਓ ਜੇ ਖਾਣੀਆਂ ਹੋਈਆਂ। ਆਹ ਦੇਖੇ ਨਿੱਕੇ ਨਿੱਕੇ ਚਿੜੀਆਂ ਵੈਸੇ ਅੰਬ ਦੇ ਬੂਟੇ ਤੇ। ਡੰਗਰ ਮੰਮੀ ਨੇ ਅੱਜ ਬਾਹਰ ਨਹੀਂ ਕੱਢੇ ਕਿਉਂਕਿ ਠੰਡ ਬਹੁਤ, ਅੰਦਰ ਹੀ ਹੁੰਦੇ ਨੇ। ਡੰਗਰਾਂ ਦਾ ਵੀ ਬੁਰਾ ਹਾਲ ਹੋ ਜਾਂਦਾ ਜੀ ਠੰਡ ਦੇ ਵਿੱਚ ਤਾਂ। ਜਸ਼ਮਨਪ੍ਰੀਤ ਦੀ ਆਪਣੇ ਦੀ ਲੱਗ ਰਹੀ ਆ ਕਲਾਸ, ਆਨਲਾਈਨ ਕਲਾਸ ਆ। ਹਜੇ ਗਿਆਰਾਂ ਵੱਜਣੇ ਨਹੀਂ ਹੋਣੀ ਆ ਸਟਾਰਟ।
ਲਸਣ ਨੂੰ ਵੀ ਪਾਣੀ ਪਾਉਣਾ ਪਊ।
ਹਾਂਜੀ,
ਮੈਂ ਲਸਣ ਨੂੰ ਪਾਣੀ ਪਾਉਣਾ ਪਊਗਾ
ਲਸਣ ਨੂੰ ਅੱਛਾ ਠੰਡੇ ਬਹੁਤ ਆ।
ਕਿਉਂਕਿ ਐ ਨਾ ਹੈ ਤਾਂ ਠੰਡ ਪੈਂਦੀ, ਪਰ ਫੇਰ ਠੰਡ ਨਾਲ ਇਹਨੂੰ ਨੁਕਸਾਨ ਹੋਊਗਾ।
ਅੱਛਾ ਜੀ, ਠੰਡ ਨਹੀਂ ਲੱਗਦੀ?
ਜਾਣ ਤੋਂ ਪਹਿਲਾਂ ਪਹਿਲਾਂ
ਕੱਲੀ ਜੈਕਟ ਪਾਈ ਆ।
ਕੰਮ ਕਰਕੇ ਹਟਿਆ ਮੈਂ ਤਾਂ ਗਰਮੀ ਆਉਣ ਵਾਲੀ ਹੈ ਮਿੱਟੀ।
ਅੱਛਾ ਠੀਕ ਹੈ।
ਹਾਂ ਹਾਂ।
ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਅੱਜ ਦੇਖੋ ਜੀ ਬਹੁਤ ਵਧੀਆ ਆਪਣੇ ਸੂਰਜ ਦੇਵਤਾ ਜੀ ਨਿਕਲੇ ਆਏ ਨੇ ਜੀ। ਬਹੁਤ ਵਧੀਆ ਧੁੱਪ ਨਿਕਲੀ ਹੋਈ ਆ ਤੇ ਧੁੱਪ ਦਾ ਲਾਹਾ ਲੈਂਦੇ ਹੋਏ ਜੀ ਅੱਜ ਮੈਂ ਫਟਾਫਟ ਸਾਰੇ ਕੱਪੜੇ ਧੋਤੇ ਨੇ ਜੀ।
ਥੋੜੇ ਤਾਂ ਸੁੱਕ ਗਏ ਸੀ, ਤਹਾਂ ਤੁਹਾਂ ਲਾ ਕੇ ਆਪਾਂ ਰੱਖਤੇ। ਚਾਦਰ ਹਸਪੇ ਦੀ ਸੁੱਕ ਗਈ ਸੀ, ਰਜਾਈ ਦਾ ਗਲਾਫ ਵੀ ਧੋਤਾ ਸੀ ਇਹਦੇ, ਦੂਆ ਚੜਾਤਾ ਸੀ ਜੀ ਗਰਮ, ਦੋ ਦੋ ਲੈ ਲੈਂਦੇ ਆ। ਉਹ ਦੇਖੋ ਜੀ, ਚੇਅਰ ਦੇ ਉੱਤੇ ਕੁਰਸੀ ਜੋ ਰੂਮ 'ਚ ਹੁੰਦੀ ਆ, ਉਹਦੇ ਉੱਤੇ ਮੈਂ ਟਾਵਲ ਤਾਂ ਸੁੱਕਣੇ ਪਾਏ ਨੇ ਕਿਉਂਕਿ ਆਪਣੇ ਕੋਲ ਨਚਕੁੰਡੀ ਆ। ਤੁਸੀਂ ਦੱਸਿਓ ਜੀ, ਤੁਸੀਂ ਕੀ ਕਹਿੰਦੇ ਹੁੰਦੇ ਹੋ? ਅਸੀਂ ਤਾਂ ਨਚਕੁੰਡੀ ਹੀ ਕਹਿੰਦੇ ਆ ਜੀ ਕੱਪੜੇ ਲਾਉਣ ਵਾਲੀਆਂ। ਘੱਟ ਸੀ ਜੀ ਕਿਉਂਕਿ ਸਟੈਂਡ ਤੇ ਵੀ ਕਾਫੀ ਲੱਗ ਚੁੱਕੀਆਂ ਸੀ। ਦੇਖੋ, ਸ਼ਾਇਦ ਤੁਹਾਨੂੰ ਧੁੱਪ ਪੈਂਦੀ ਹੋਵੇ, ਨਾ ਦਿਖੇ। ਸਟੈਂਡ ਵੀ ਕਾਫੀ ਭਰਿਆ ਪਿਆ ਆ ਦੇਖੋ। ਚਲੋ ਜੀ, ਹੁਣ ਆਪਾਂ ਪੀਨੇ ਆ ਚਾਹ। ਠੰਡ ਬਹੁਤ ਸੀ ਜੀ, ਕੱਲ ਆਪਾਂ ਕੱਪੜੇ ਨਹੀਂ ਧੋਤੇ ਸੀ ਤੇ ਫ੍ਰੀ ਸੀ ਜੀ ਆਪਾਂ, ਉਹਦੇ ਕਰਕੇ ਫਿਰ ਆਪਾਂ ਕੱਲ ਸਾਰੀ ਛੱਤ ਸਾਫ਼ ਕਰਤੀ ਸੀ ਝਾੜੂ ਲਾ ਕੇ। ਆਇਆ ਜੀ, ਕਚਰਾ ਜਿਹਾ ਮੈਨੂੰ ਵਧੀਆ ਨਹੀਂ ਲੱਗਦਾ, ਉਹੀ ਕੱਪੜਿਆਂ ਤੇ ਫਿਰ ਮਿੱਟੀ ਘਰ ਤੋੜ ਕੇ ਪੈਂਦੀ ਆ। ਕੱਲ ਆਪਣਾ ਕੋਈ ਵੀ ਕੱਪੜਾ ਨਹੀਂ ਪਾਇਆ ਹੋਇਆ ਸੀਗਾ, ਤਾਂ ਕਰਕੇ ਆਪਾਂ ਸਾਰੀ ਛੱਤ ਬਿਲਕੁਲ ਸਾਫ਼ ਕਰਤੀ ਝਾੜੂ ਲਾ ਕੇ, ਸਾਰੇ ਵਿਹੜੇ ਸੁੰਬਰਤੇ ਸੀਗੇ ਤੇ ਹੁਣ ਆਪਾਂ ਫ੍ਰੀ ਆ ਜੀ।
ਜਿਹੜਾ ਪਤੰਗ ਚੜਾਊਗਾ, ਗਿਆਰਾਂ ਹਜ਼ਾਰ ਰੁਪਏ ਜੁਰਮਾਨਾ ਲਿਆ ਜਾਊਗਾ। ਉਹਨਾਂ ਦਾ ਮਾਂ ਪਿਓ ਹੋਣਗੇ, ਨਾ ਕਿ ਬੱਚੇ। ਜੇ ਮਾਂ ਪਿਓ ਨਹੀਂ ਮੰਨਣਗੇ, ਬਣਦੀ ਕਾਰਵਾਈ ਕੀਤੀ ਜਾਊਗੀ।